ਦੋਸਤੋ, ਕੀ ਹਾਲ ਚਾਲ ਆ? ਠੀਕ ਠਾਕ ਹੋ ਸਾਰੇ? ਛੋਟੇ ਬੱਚਿਆਂ ਦੇ ਜੂੰ, ਚਿੱਚੜ, ਪਿੱਛੂ ਪੈਣਾ ਹਨਾ, ਤੇ ਉਹਦਾ ਦੇਸੀ ਇਲਾਜ ਆਪਾਂ ਤੁਹਾਨੂੰ ਦੱਸ ਰਹੇ ਹਾਂ ਵੀ ਕਿਸ ਤਰ੍ਹਾਂ ਕਰਨਾ, ਕਿਉਂਕਿ ਪਿੱਛੂਆਂ ਦੇ ਪੈਣ ਨਾਲ ਬੱਚੇ ਗਰੋਥ ਘੱਟ ਕਰਦੇ ਆ, ਠੀਕ ਆ, ਮੋਕ ਵੀ ਲੱਗ ਜਾਂਦੀ ਆ ਤੇ ਸਾਰੀ ਦਿਹਾੜੀ ਟੱਪੀ ਜਾਂਦੇ ਆ, ਨੱਚੀ ਜਾਂਦੇ ਆ। ਇੱਦਾਂ ਉਹਨਾਂ ਨੂੰ ਖਾਣ ਪੀਣ ਦੇ ਵਿੱਚ ਜ਼ਿਆਦਾ ਇੰਟਰਸਟ ਨਹੀਂ ਹੁੰਦਾ, ਕਿਉਂਕਿ ਪਿੱਛੂ ਹੁੰਦੇ ਆ ਉਹ ਸਾਰਾ ਦਿਹਾੜੀ, ਸਾਰੇ ਮਤਲਬ ਵੀ ਦਿਨ ਰਾਤ ਉਹਨਾਂ ਨੂੰ ਖਾਈ ਜਾਂਦੇ ਆ। ਤਾਂ ਉਹਨਾਂ ਦਾ ਦੇਸੀ ਤਰੀਕਾ ਦੱਸਦੇ ਆ ਜੀ। ਆਪਾਂ ਚੁੱਲ੍ਹੇ ਦੀ ਰਾਖ ਲੈ ਲੈਣੀ ਆ, ਉਹਨੂੰ ਚੰਗੀ ਤਰ੍ਹਾਂ ਛਾਣ ਲੈਣਾ। ਛਾਣ ਕੇ ਤੁਹਾਨੂੰ ਪਤਾ ਵੀ ਐ ਮੋਟਾ ਮੋਟਾ ਜਿਹੜਾ ਵੇਸਟਿੰਗ ਜਿਹਾ ਉਹ ਸਾਈਡ ਤੇ ਨਿਕਲ ਜਾਣੀ ਆ। ਆਪਾਂ ਚੰਗੀ ਤਰ੍ਹਾਂ ਜਿਹੜਾ ਚੁੱਲ੍ਹੇ ਦੀ ਰਾਖ ਨੂੰ, ਸਵਾਹ ਨੂੰ ਛਾਣ ਲੈਣਾ। ਉਸ ਤੋਂ ਬਾਅਦ ਇੱਕ ਆਹ ਆਉਂਦੀ ਆ, DDT ਕਹਿੰਦੇ ਨੇ ਇਹਨੂੰ, ਠੀਕ ਹੈ ਜੀ, ਇਹ ਆਪਾਂ ਲੈਣੀ ਆ। ਤੇ ਇਹਨੂੰ ਆਪਾਂ ਮੰਨ ਲਓ ਵੀ ਜੇ ਤਿੰਨ ਹਿੱਸੇ ਸਵਾਹ ਦੇ, ਰਾਖ ਦੇ ਲੈਣੇ ਆ, ਤਾਂ ਚੌਥਾ ਹਿੱਸਾ ਜਿਹੜਾ ਆਪਾਂ DDT ਦਾ ਲੈਣਾ ਵਾ, ਠੀਕ ਹੈ। ਤੇ ਇਹਨੂੰ ਚੰਗੀ ਤਰ੍ਹਾਂ ਮਿਲਾ ਲੈਣਾ, ਵਿੱਚ ਮਿਕਸ ਕਰ ਲੈਣਾ ਤੇ ਇਹਦੀ ਸਮੈਲ ਬਹੁਤ ਜ਼ਿਆਦਾ ਹੁੰਦੀ ਹੈ, ਠੀਕ ਹੈ। ਸਮੈਲ ਦੇ ਜ਼ਿਆਦਾ ਨਾਲ ਆਪਾਂ ਜਿਹੜੇ ਜ਼ਿਆਦਾ ਛੋਟੇ ਬੱਚੇ ਆ, ਤਾਂਹੀਓ ਆਪਾਂ ਜਿਹੜਾ ਤਿੰਨ ਹਿੱਸੇ ਸਵਾਹ ਦੇ, ਰਾਖ ਦੇ ਤੇ ਚੌਥਾ ਹਿੱਸਾ ਜਿਹੜਾ DDT ਦਾ ਪਾਉਣਾ। ਦੇਖੋ ਤੁਸੀਂ ਕਿੰਨੀ ਸਵਾਹ ਤੇ ਕਿੰਨੀ ਕੁ ਮਾਤਰਾ ਦੇ ਵਿੱਚ ਆਪਾਂ ਜਿਹੜੀ ਆ DDT ਰਲਾਈ ਹੈ ਤੇ ਸਮੈਲ ਬਹੁਤ ਜ਼ਿਆਦਾ ਇਹਦੀ ਇੰਨੀ ਕੁ ਨਾਲ ਹੀ। ਤੇ ਇਹਦੇ ਨਾਲ ਹੀ ਜਦੋਂ ਆਪਾਂ ਛੋਟੇ ਬੱਚਿਆਂ ਦੇ ਚੰਗੀ ਤਰ੍ਹਾਂ ਇਹ ਪਾਊਡਰ, ਜਿਹੜੀ ਆ ਰਾਖ ਆ, ਇਹ ਮਲਾਂਗੇ ਚੰਗੀ ਤਰ੍ਹਾਂ ਵਾਲਾਂ ਦੇ ਵਿੱਚ ਜਾਂ ਉਹਦੇ ਥੱਲੇ ਵਾਲੀ ਸਾਈਡ, ਕੱਛਾਂ ਦੇ ਵਿੱਚ, ਲੱਤਾਂ ਦੇ ਵਿਚਾਲੇ ਜੋ ਵੀ ਆ, ਸਾਰੇ ਆਪਾਂ ਇਹਨਾਂ ਨੂੰ ਮਲਾਂਗੇ, ਤਾਂ ਜਿਹੜੇ ਪਿੱਛੂ ਆ ਉਹ ਕੁਝ ਕੁ ਸੈਕਿੰਡਾਂ ਦੇ ਵਿੱਚ ਹੀ ਜਿਹੜੇ ਭੱਜ ਜਾਣਗੇ, ਉਹ ਨਹੀਂ ਰਹਿਣਗੇ, ਠੀਕ ਹੈ। ਤਾਂ 5-7 ਦਿਨ, 10 ਦਿਨ ਲਈ ਉਹ ਨਹੀਂ ਪੈਣਗੇ ਆਪਾਂ ਨੂੰ। ਆਹ ਜਿਹੜੀ ਮੌਸਮ ਹੈ, ਰੁੱਤ ਦੇ ਵਿੱਚ ਪਿੱਛੂ, ਚਿੱਚੜ, ਜੂਆਂ ਆਮ ਹੋ ਜਾਂਦੀਆਂ ਨੇ, ਤਾਂ ਛੋਟੇ ਬੱਚਿਆਂ ਨੂੰ ਜ਼ਿਆਦਾਤਰ ਬਚਾਉਣ ਦੀ ਆਪਾਂ ਨੂੰ ਕੋਸ਼ਿਸ਼ ਕਰਨੀ ਚਾਹੀਦੀ ਹੈ, ਠੀਕ ਹੈ। ਛੋਟੇ ਬੱਚਿਆਂ ਦੇ ਜ਼ਿਆਦਾ, ਕਿਉਂਕਿ ਜਦੋਂ ਬਾਹਰ ਜਾਣ ਲੱਗ ਜਾਂਦੇ ਆ ਪਸ਼ੂ ਧੁੱਪੇ, ਤਾਂ ਜਾਂ ਜਿਹੜੇ ਵੱਡੇ ਪਸ਼ੂ ਆ ਉਹਨਾਂ ਦੇ ਜ਼ਿਆਦਾ ਨਹੀਂ ਪੈਂਦੇ, ਛੋਟੇ ਬੱਚਿਆਂ ਤੇ ਜ਼ਿਆਦਾ ਅਟੈਕ ਕਰਦੇ ਨੇ। ਤਾਂ ਤੁਸੀਂ ਜਿਹੜਾ ਵਾ ਰਾਖ ਲੈ ਕੇ, ਪਾਊਡਰ ਲੈ ਕੇ ਤਾਂ ਬੱਚਿਆਂ ਦੇ ਮਾਲਿਸ਼ ਕਰਨੀ ਹੈ। ਵੀਡੀਓ ਨਾਲ ਬਣੇ ਰਹਿਣਾ, ਕਿਸ ਤਰੀਕੇ ਨਾਲ ਆਪਾਂ ਇਹਨਾਂ ਨੂੰ ਜਿਹੜਾ ਵਾ ਪਾਊਡਰ, ਇਹਨਾਂ ਦੇ ਪਾਊਡਰ ਆਪਾਂ ਕਿਵੇਂ ਮਲਣਾ, ਠੀਕ ਹੈ, ਪੂੰਛ ਦੇ ਵਿੱਚ ਜਾਂ ਲੱਤਾਂ ਦੇ ਵਿਚਾਲੇ ਕਿਸ ਤਰੀਕੇ ਨਾਲ ਮਲਣਾ ਚੰਗੀ ਤਰ੍ਹਾਂ। ਵੀਡੀਓ ਨਾਲ ਬਣੇ ਰਹਿਣਾ, ਤੁਹਾਨੂੰ ਦਿਖਾਉਂਦੇ ਹਾਂ ਪੂਰਾ ਵੀਡੀਓ ਦੇ ਵਿੱਚ। ਲੈ ਵੀ ਦੋਸਤੋ, ਹੁਣ ਤੁਹਾਨੂੰ ਦਿਖਾਉਂਦੇ ਆ ਵੀ ਕਿਸ ਤਰੀਕੇ ਨਾਲ ਜਿਹੜਾ ਜਾਨਵਰਾਂ ਦੇ ਆਪਾਂ DDT ਮਲਣੀ ਆ। ਦੇਖੋ ਤੁਸੀਂ, ਇਸ ਤਰੀਕੇ ਨਾਲ ਪੂਰੇ ਪ੍ਰੋਪਰ ਤਰੀਕੇ ਨਾਲ ਜਿਹੜਾ ਆਪਾਂ DDT ਮਲਣੀ ਆ ਲੱਤਾਂ ਦੇ ਵਿਚਾਲੇ, ਉੱਪਰ ਤੇ ਪੂੰਛ ਤੇ, ਠੀਕ ਹੈ। ਬੱਚਿਆਂ ਦੇ ਸਾਰਿਆਂ ਦੇ DDT ਮਲੋਗੇ ਤਾਂ ਪਿੱਛੂ, ਜੂੰ, ਚਿੱਚੜ ਜੋ ਵੀ ਆ ਉਹ ਬੱਚਿਆਂ ਦੇ ਨਹੀਂ ਰਹਿਣਗੇ, ਬੱਚਿਆਂ ਦੀ ਗਰੋਥ ਵੀ ਹੋਊਗੀ ਤੇ ਖਾਣ ਪੀਣਗੇ ਵੀ ਵਧੀਆ। ਤੇ ਇਹਨਾਂ ਦੀ ਐਨਰਜੀ ਹੈ ਜਿਹੜੀ ਉਹ ਨੱਚ ਟੱਪ ਕੇ ਵੇਸਟ ਹੋ ਜਾਂਦੀ ਹੈ, ਜਦੋਂ ਸਾਰੀ ਦਿਹਾੜੀ ਭੱਜੇ ਨੱਠੇ ਰਹਿੰਦੇ ਆ, ਪਿੱਛੂ ਵਗੈਰਾ ਲੜਦੇ ਆ ਇਹਨਾਂ ਦੇ ਜੂਆਂ ਚਿੱਚੜ, ਤਾਂ ਜਿਹੜਾ ਖਾਣ ਪੀਣ ਦੇ ਵਿੱਚ ਇਹਨਾਂ ਦਾ ਧਿਆਨ ਨਹੀਂ ਜਾਂਦਾ।
ਤਾਂ ਇਹ ਕਮਜ਼ੋਰ ਹੋਈ ਜਾਂਦੇ ਆ, ਇਹਨਾਂ ਨੂੰ ਮੋਕ ਵਗੈਰਾ ਲੱਗਦੀ ਆ। ਉਹ ਸਾਰੇ ਆ ਜਿਹੜੇ ਜੂੰ ਚਿੱਚੜ ਜਾਂ ਪਿੱਛੂਆਂ ਦੇ ਕਾਰਨ ਹੀ ਹੁੰਦਾ, ਠੀਕ ਹੈ। ਤਾਂ ਤੁਸੀਂ ਸਾਰੇ ਵੀਰਾਂ ਨੇ ਇਹ ਧਿਆਨ ਦੇਣਾ। ਵੀਡੀਓ ਚੰਗੀ ਲੱਗੀ ਤਾਂ ਸ਼ੇਅਰ ਕਰ ਦਿਓ। ਤੇ ਇਹ ਸਿਰਫ ਬੱਚਿਆਂ ਲਈ ਆ, ਸਵਾਹ ਤੇ DDT ਵੱਡੇ ਪਸ਼ੂਆਂ ਦੇ ਬਹੁਤ ਘੱਟ ਕੰਮ ਕਰਦੀ ਹੈ। ਤਾਂ ਇੱਕ ਦੋ ਦਿਨਾਂ ਦੇ ਵਿੱਚ ਆਪਾਂ ਜਿਹੜੇ ਪੂਰੇ ਫਾਰਮ ਦੇ ਵਿੱਚ ਕਿਸ ਤਰ੍ਹਾਂ ਨਾਲ ਜਿਹੜਾ ਜੂੰ ਚਿੱਚੜਾਂ ਤੋਂ ਛੁਟਕਾਰਾ ਪਾਉਣਾ ਤੇ ਵੱਡੇ ਪਸ਼ੂਆਂ ਤੇ ਕੀ ਦਵਾਈ ਆਪਾਂ ਮੈਡੀਸਨ ਵਰਤਣੀ, ਉਹਦੇ ਵੀ ਵੀਡੀਓ ਲੈ ਕੇ ਆਵਾਂਗੇ। ਤਾਂ ਵੀਡੀਓ ਨੂੰ ਸ਼ੇਅਰ ਕਰ ਦਿਓ, ਚਲਦੀ ਨੂੰ ਲਾਈਕ ਕਰ ਦਿਓ, ਕਮੈਂਟ ਕਰ ਦਿਓ ਤੇ ਆਪਣੇ ਚੈਨਲ ਨੂੰ ਸਬਸਕ੍ਰਾਈਬ ਤੇ ਫੋਲੋ ਜ਼ਰੂਰ ਕਰ ਲਿਓ। ਧੰਨਵਾਦ।